ਹੋਇਆ ਹੈ, ਜਿਸ ਦੇ ਵਿਰੋਧ ਵਿੱਚ ਲਗਾਤਾਰ ਹੀ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਅੱਜ ਫਿਰ ਫਰੀਦਕੋਟ ਦੇ ਜੁਬਲੀ ਸਿਨੇਮਾ ਚੌਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਫਿਲਹਾਲ ਕਿ ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਆਖਿਆ ਗਿਆ ਹੈ ਕਿ ਨਹਿਰਾਂ ਨੂੰ ਪੋਲੀਥੀਨ ਪਾ ਕੇ ਪੱਕਾ ਨਹੀਂ ਕੀਤਾ ਜਾਵੇਗਾ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਨਹਿਰਾਂ ਇੱਟਾਂ ਨਾਲ ਪੱਕੀਆਂ ਕਰੋ! ਨਹਿਰਾਂ ਇੱਟਾਂ ਨਾਲ ਪੱਕੀਆਂ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੰਡੇ ਆ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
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 ਹਾਂਜੀ, ਜਲ ਜੀਵਨ ਬਚਾਓ ਮੋਰਚਾ ਜੋ ਪਿਛਲੇ 3 ਸਾਲ ਤੋਂ ਸੰਘਰਸ਼ ਕਰ ਰਿਹਾ ਹੈ, ਉਹਦੇ ਨਤੀਜੇ ਇਹ ਨਿਕਲੇ ਆ ਵੀ ਅੱਜ ਪ੍ਰਸ਼ਾਸਨ ਨੂੰ ਥੋੜਾ ਜਿਹਾ ਝੁਕਣਾ ਪਿਆ ਹੈ। ਇਹ ਸਿੰਗਲ ਲੇਅਰ ਇੱਟ ਲਈ ਮਜਬੂਰ ਹੋਏ ਹੈ। ਹਾਲਾਂਕਿ ਇਹ ਇਸ ਗੱਲ ਨੂੰ ਮੰਨੇ ਹੈ ਵੀ ਅਸੀਂ ਦਰਖਤ ਵੀ ਵੱਧ ਤੋਂ ਵੱਧ ਬਚਾਵਾਂਗੇ, ਪਰ ਇਹਨਾਂ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ। ਪਿਛਲੇ 3 ਸਾਲ ਤੋਂ ਸਾਨੂੰ ਇਹੀ ਲਿਖਤੀ ਭਰੋਸੇ ਦਿੱਤੇ ਜਾ ਰਹੇ ਆ, ਹਜੇ ਤੱਕ ਇਹਨਾਂ ਨੇ ਸਾਨੂੰ ਕੋਈ ਪ੍ਰਪੋਜ਼ਲ ਦਿੱਤੀ ਨਹੀਂ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਰਿਟਨ ਪ੍ਰਪੋਜ਼ਲ ਦਿਓ ਵੀ ਤੁਸੀਂ ਕਿਸ ਕਿਸਮ ਦਾ ਮਸਾਲਾ, ਕਿੰਨੇ ਐਮਐਮ ਦਾ ਮਸਾਲਾ ਸਿੰਗਲ ਲੇਅਰ ਇੱਟ ਲਾ ਰਹੇ ਹੋ, ਤਾਂ ਸਾਨੂੰ ਉਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ ਹੈ। ਜੇ ਤੁਸੀਂ ਸਾਈਡਾਂ ਦਾ ਕੰਕਰੀਟ ਕਰ ਰਹੇ ਹੋ ਜਾਂ ਕਿੰਨੇ ਦਰਖਤ ਹੈ ਔਰ ਕਿੰਨੇ ਦਰਖਤ ਤੁਸੀਂ ਬਚਾ ਰਹੇ ਹੋ, ਸਾਨੂੰ ਰਿਟਨ ਪ੍ਰਪੋਜ਼ਲ ਦਿਓ। ਪਰ ਇਹਨਾਂ ਨੇ ਹਜੇ ਤੱਕ ਸਾਨੂੰ ਕੋਈ ਪ੍ਰਪੋਜ਼ਲ ਨਹੀਂ ਦਿੱਤੀ। ਜਾਂ ਪ੍ਰਸ਼ਾਸਨ ਹੋ ਸਕਦਾ ਇਹ ਸੋਚਦਾ ਹੋਵੇ ਵੀ ਇਹਨਾਂ ਨੂੰ ਇਹ ਦਿਖਾ ਕੇ ਇੱਕ ਵਾਰੀ ਚੁੱਪ ਕਰਕੇ ਬਿਠਾ ਦਈਏ ਵੀ ਇਹ 26 ਤਰੀਕ ਨੂੰ ਕੋਈ ਆਪਦਾ ਸੰਘਰਸ਼ ਨਾ ਕਰਨ, ਤੇ ਇਹ ਪ੍ਰਸ਼ਾਸਨ ਦਾ ਭੁਲੇਖਾ ਹੈ ਜੀ। ਸਾਡਾ ਵਿਰੋਧ ਜੇ ਅਸੀਂ ਪਿਛਲੇ 3 ਸਾਲ ਤੋਂ ਕਰਦੇ ਆ ਰਹੇ ਹਾਂ ਤੇ ਅਗਲੇ 3 ਸਾਲ ਵੀ ਸਾਨੂੰ ਕਰਨਾ ਪਿਆ, ਅਸੀਂ ਕਰਦੇ ਰਵਾਂਗੇ। ਇਹ ਨਹਿਰਾਂ ਉਸੇ ਤਰੀਕੇ ਨਾਲ ਬਣਨਗੀਆਂ ਜਿਵੇਂ ਫਰੀਦਕੋਟ ਦੇ ਲੋਕ ਚਾਹੁੰਦੇ ਆ ਜਾਂ ਜੋ ਕੁਦਰਤੀ ਤਰੀਕਾ ਹੈ। ਸ਼ਰਮ ਹੋਣੀ ਚਾਹੀਦੀ ਹੈ ਸਾਡੇ ਸਰਕਾਰ ਨੂੰ, ਜੋ ਹਵਾ ਪਾਣੀ ਦੇ ਮੁੱਦੇ ਤੇ ਸਰਕਾਰ ਬਣਾ ਕੇ ਅੱਜ ਬੈਠੇ ਆ ਉੱਪਰ, ਪਰ ਉਹਨਾਂ ਨੂੰ ਇਹ ਨਹੀਂ ਸਮਝ ਆ ਰਿਹਾ ਵੀ ਜੇ ਪਾਣੀ ਲੁੱਟੇ ਗਏ ਤਾਂ ਕੱਲ ਨੂੰ ਲੋਕਾਂ ਨੂੰ ਜਵਾਬ ਕਿੱਥੋਂ ਦੇਣਾ ਹੈ? ਇਹਨਾਂ ਨੂੰ ਇਸ ਗੱਲ ਦਾ ਜਾਂ ਇਲਮ ਹੈ ਨਹੀਂ ਜਾਂ ਇਹ ਸਮਝਣਾ ਨਹੀਂ ਚਾਹੁੰਦੇ ਵੀ ਜਦੋਂ ਵਾਟਰ ਵਰਕਸ ਸਾਡੇ ਕੋਲੇ ਨਹੀਂ, ਸਾਡੇ ਹਰ ਤਰੀਕੇ ਨਾਲ ਅਸੀਂ ਪਿੱਛੇ ਪੈਂਦੇ ਹਾਂ। ਪਾਣੀ ਜੋ ਸਾਡਾ ਏਰੀਆ, ਪਾਣੀ ਵਾਲੇ ਪਾਸਿਓਂ ਅਸੀਂ ਬਹੁਤ ਪਿੱਛੇ ਹਾਂ। ਸਾਨੂੰ ਕੋਈ ਨਵਾਂ ਪ੍ਰੋਜੈਕਟ ਦੇਣ ਦੀ ਬਜਾਏ ਜਿਹੜਾ ਸਾਡਾ ਇੱਕੋ ਇੱਕ ਲਾਈਫ ਲਾਈਨ ਪਾਣੀ ਦਾ ਸੋਮਾ ਹੈ, ਸਾਡੀਆਂ ਉਹ ਨਹਿਰਾਂ ਵੀ ਇਹ ਖਤਮ ਕਰਨ ਜਾ ਰਹੇ ਹੈ। ਅੱਜ ਡੀਸੀ ਸਾਹਿਬ ਨੇ ਬਿਆਨ ਦਿੱਤਾ ਜੀ ਸਰਹੰਦ ਫੀਡਰ ਹੋ ਰਹੀ ਹੈ, ਰਾਜਸਥਾਨ ਫੀਡਰ ਨਹੀਂ ਅਸੀਂ ਕਰ ਰਹੇ। ਕਦੋਂ ਤੱਕ ਰਾਜਸਥਾਨ ਫੀਡਰ ਛੱਡੋਗੇ ਤੁਸੀਂ? ਜੇ ਅੱਜ ਸਰਹੰਦ ਫੀਡਰ ਬਣ ਗਈ, 6 ਮਹੀਨੇ ਨਿਕਲ ਜਾਣ, ਸਾਲ ਨਿਕਲ ਜੇ, ਇਹਨਾਂ ਨੇ ਰਾਜਸਥਾਨ ਫੀਡਰ ਦੀ ਵੀ ਬੰਦੀ ਕਰ ਦੇਣੀ ਹੈ। ਕੰਕਰੀਟ ਇਹਨਾਂ ਨੇ ਉਹਨੂੰ ਵੀ ਕਰਨਾ ਹੈ, ਕਿਉਂਕਿ 11 ਕਿਲੋਮੀਟਰ ਪਿੱਛੋਂ ਤੱਕ ਦੋਨੋਂ ਨਹਿਰਾਂ ਬਣ ਗਈਆਂ ਹੋਈਆਂ। ਸਾਨੂੰ ਧੋਖੇ 'ਚ ਨਾ ਰੱਖੋ। ਜੇ ਤੁਸੀਂ ਸਾਨੂੰ ਧੋਖੇ 'ਚ ਰੱਖ ਰਹੇ ਹੋ ਤਾਂ ਸਾਡੇ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਹੈ, ਤੁਸੀਂ ਆਪਦੇ ਆਪ ਨਾਲ ਧੋਖਾ ਕਰ ਰਹੇ ਹੋ। ਫਰੀਦਕੋਟ 'ਚ ਤੁਸੀਂ ਵੀ ਰਹਿਣਾ ਹੈ, ਪਾਣੀ ਤੁਹਾਡੇ ਬੱਚਿਆਂ ਨੇ ਵੀ ਪੀਣਾ ਹੈ। ਅੱਜ ਸਰਕਾਰ ਹੈ, ਕੱਲ ਨੂੰ ਨਹੀਂ ਵੀ ਰਹਿਣੀ, ਤੇ ਲੋਕਾਂ 'ਚ ਜਦੋਂ ਨਿਕਲਾਂਗੇ ਲੋਕ ਲਾਹਣਤਾਂ ਨਾ ਪਾਉਣ। ਆਪਦਾ ਮਾੜਾ ਮੋਟਾ ਸਰਕਾਰ ਨੂੰ ਵਿਰੋਧ ਦਰਜ ਕਰਾਓ ਜੀ। ਫਰੀਦਕੋਟ ਦੇ ਲੋਕਾਂ ਨੂੰ ਇਹ ਚਾਹੀਦਾ ਹੈ। ਜੇ ਇਹ ਖੜਨ ਤੇ ਇਹ ਪ੍ਰੋਜੈਕਟ ਅੱਜ ਹੱਲ ਹੋ ਜੇ, ਪਰ ਇਹਨਾਂ ਦੀ ਮਨਸ਼ਾ ਨਹੀਂ ਹੈ ਵੀ ਇਹ ਚੀਜ਼ ਹੋਵੇ। ਸਾਡੀ ਵਾਰ-ਵਾਰ ਬੇਨਤੀ ਹੈ, ਇਹਦੀ ਬ੍ਰਿਕ ਲਾਈਨਿੰਗ ਕਰ ਲਓ, ਤਲ ਦੀ ਵੀ, ਕਿਨਾਰਿਆਂ ਦੀ ਵੀ। ਫਰੀਦਕੋਟ ਦੇ ਲੋਕ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਗੇ।
ਜੀ, ਪਹਿਲਾਂ ਵੀ ਕੋਈ ਲਿਖਤੀ ਰੂਪ ਦੇ ਵਿੱਚ ਇਹਨਾਂ ਨੇ ਦਿੱਤਾ ਸੀਗਾ ਨਹਿਰਾਂ ਦੇ ਮਾਮਲੇ 'ਚ?
ਇਹ ਹਰ ਸਾਲ ਜਦੋਂ ਐਜੀਟੇਸ਼ਨ ਲੱਗਦਾ ਹੈ, ਪਿਛਲੇ ਸਾਲ ਅਸੀਂ ਇੱਕ ਮਹੀਨਾ ਪੱਕਾ ਮੋਰਚਾ ਲਾ ਕੇ ਨਹਿਰਾਂ ਤੇ ਬੈਠੇ ਰਹੇ ਹਾਂ।
ਉਦੋਂ ਐਸਡੀਐਮ ਮੈਡਮ ਸਾਡੇ ਕੋਲੇ ਆਏ ਆ, ਚੱਲ ਕੇ ਸਾਨੂੰ ਰਿਟਨ ਦਿੱਤਾ ਵੀ ਇਹ ਜਿਹੜੀਆਂ ਨਹਿਰਾਂ ਜੀ ਕੰਕਰੀਟ ਨਹੀਂ ਹੋ ਰਹੀਆਂ, ਤੁਸੀਂ ਘਰ ਨੂੰ ਜਾਓ। ਉਸ ਤੋਂ ਇੱਕ ਸਾਲ ਪਹਿਲਾਂ ਉਦੋਂ ਵੀ ਸਾਨੂੰ ਇਹੀ ਭਰੋਸਾ ਦਿੱਤਾ ਗਿਆ ਸੀਗਾ ਜੀ ਇਹ ਕੰਕਰੀਟ ਦੀਆਂ ਨਹੀਂ ਹੋ ਰਹੀਆਂ, ਤੁਹਾਨੂੰ ਹੁਣ ਸੰਘਰਸ਼ ਕਰਨ ਦੀ ਲੋੜ ਨਹੀਂ। ਅਸੀਂ ਸਾਲ ਬਾਅਦ, 11 ਮਹੀਨੇ ਬਾਅਦ, 12 ਮਹੀਨੇ ਬਾਅਦ ਅਖਬਾਰ ਚੱਕਦੇ ਹਾਂ, ਸਾਨੂੰ ਪਤਾ ਲੱਗਦਾ ਜੀ ਫੇਰ ਟੈਂਡਰ ਆ ਗਏ। ਜਦੋਂ ਦੇਖੀਦਾ ਟੈਂਡਰ ਆ ਗਏ, ਇਹਨਾਂ ਤੋਂ ਪਤਾ ਕਰੀਦਾ ਜੀ ਇਹ ਫੇਰ ਕਹਿੰਦੇ ਜੀ ਇਹ ਤਾਂ ਕੰਕਰੀਟ ਕਰਨ ਜਾ ਰਹੇ ਆ। ਜੇ ਕਹਿੰਦੇ ਆ ਵੀ ਤੁਸੀਂ ਭਰੋਸਾ ਦਿੱਤਾ ਸੀ ਸਾਨੂੰ, ਉਹ ਕਹਿੰਦੇ ਜੀ ਜਿਹੜੇ ਭਰੋਸਾ ਦੇ ਗਏ ਸੀ ਉਹ ਤਾਂ ਹੁਣ ਹੈ ਨਹੀਂ ਗੇ। ਸਾਡੇ ਨਾਲ ਜੇ ਤੁਸੀਂ ਗੱਲ ਕਰਨੀ ਚਾਹੁੰਦੇ ਹੋ ਜੀ, ਅਸੀਂ ਤਾਂ ਕੰਕਰੀਟ ਹੀ ਕਰਾਂਗੇ। ਸਾਨੂੰ ਦੱਸੋ ਅਸੀਂ ਕਿੱਧਰ ਨੂੰ ਜਾਈਏ? ਜਿਹੜੇ ਪ੍ਰਸ਼ਾਸਨ ਦੇ ਲੋਕ ਅੱਜ ਭਰੋਸਾ ਦੇ ਜਾਂਦੇ ਆ, ਕੱਲ ਨੂੰ ਉਹ ਸੀਟ ਤੇ ਨਹੀਂ ਹੁੰਦੇ। ਤੇ ਸਮਝਣਾ ਚਾਹੀਦਾ ਸਾਡੇ ਐਮਐਲਏ ਸਾਹਿਬ ਨੂੰ, ਉਹ ਤਾਂ ਸਾਲ ਪਹਿਲਾਂ ਵੀ ਉਹੀ ਸੀਗੇ, 2 ਸਾਲ ਪਹਿਲਾਂ ਵੀ ਉਹੀ ਸੀ, 3 ਸਾਲ ਪਹਿਲਾਂ ਵੀ ਉਹੀ ਸੀਗੇ। ਉਹਨਾਂ ਨੂੰ ਸਮਝਣਾ ਚਾਹੀਦਾ ਜੇ ਫਰੀਦਕੋਟ ਦੇ ਲੋਕ ਤੁਹਾਡੇ ਤੋਂ ਮੰਗ ਕਰਦੇ ਆ, ਉਹ ਤਾਂ ਮੰਗ ਕਰਦੇ ਕਿਉਂਕਿ ਅਸੀਂ ਤੁਹਾਨੂੰ ਵੋਟਾਂ ਪਾਈਆਂ। ਚਾਹੇ ਸਾਡੇ ਐਮਐਲਏ ਸਾਹਿਬ ਹੈ, ਚਾਹੇ ਸਪੀਕਰ ਸਾਹਿਬ ਹੈ, ਇਹਨਾਂ ਨੂੰ ਥੋੜਾ ਬਹੁਤਾ ਪਾਣੀ ਪ੍ਰਤੀ ਸੁਹਿਰਦ ਹੋਣਾ ਚਾਹੀਦਾ।
ਕੀ ਲੱਗਦਾ ਜਿਵੇਂ ਅੱਜ ਡੀਸੀ ਸਾਹਿਬ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਤੇ ਹੁਣ ਕੀ ਮਸਲਾ ਹੱਲ ਹੋਊਗਾ?
ਜੀ, ਲੋਕ ਸਭ ਤੋਂ ਵੱਡੀ ਤਾਕਤ ਹੁੰਦੇ ਆ ਜੀ। ਅਸੀਂ ਜਿੱਦਣ ਤੁਰੇ ਸੀ ਆਪਦਾ ਅੰਜਾਮ ਸੋਚ ਕੇ ਤੁਰੇ ਸੀ ਵੀ ਇਹਨਾਂ ਨੇ ਸਾਡੇ ਨਾਲ ਕੀ ਕੀ ਕਰਨੀ ਹੈ, ਔਰ ਅਸੀਂ ਉਹਦੇ ਲਈ ਤਿਆਰ ਵੀ ਹਾਂ। ਸਾਨੂੰ ਅੱਜ ਚੱਕ ਲੈਣ, ਸਾਡੇ ਤੇ ਪਰਚੇ ਦੇ ਦੇਣ, ਸਾਨੂੰ ਅੰਦਰ ਕਰ ਦੇਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਾਨੂੰ ਇਹ ਸੌਦਾ ਸਸਤਾ ਹੈ ਜੇ ਸਾਡੀਆਂ ਨਹਿਰਾਂ ਬਚਦੀਆਂ ਸਾਨੂੰ ਇਸ ਦੇ ਇਵਜ ਦੇ ਵਿੱਚ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਜੋ 2 ਸਾਲ ਪਹਿਲਾਂ, 3 ਸਾਲ ਪਹਿਲਾਂ ਮੰਗ ਸੀਗੀ, ਸਾਡੀ ਅੱਜ ਵੀ ਉਹੀ ਮੰਗ ਹੈ। ਬ੍ਰਿਕ ਲਾਈਨਿੰਗ ਕਰੋ ਜੀ ਬੈੱਡ ਦੀ, ਦੀਵਾਰਾਂ ਦੀ, ਔਰ ਜਿੰਨਾ ਵੱਧ ਤੋਂ ਵੱਧ ਦਰਖਤ ਬਚਦਾ ਬਚਾਇਆ ਜਾਵੇ। ਜੇ ਫਿਰ ਵੀ ਕੋਈ ਲਾਈਨਿੰਗ ਦੇ ਉੱਤੇ ਆਊਗਾ, ਅਸੀਂ ਉਹ 'ਚ ਇਤਰਾਜ਼ ਨਹੀਂ ਕਰਾਂਗੇ। ਉਹਦੇ ਵਾਸਤੇ ਚਾਹੇ ਸਾਡੇ ਤੋਂ ਰਿਟਰਨ ਲੈ ਲੈਣ ਇਹ, ਪਰ ਸਾਨੂੰ ਵੀ ਇਹ ਰਿਟਰਨ ਦੇਣ ਇਹ ਕੀ ਕਰਨ ਜਾ ਰਹੇ ਹੈਗੇ।
ਦੇਖੋ, ਲੋਕਾਂ ਦੇ ਵਿੱਚ ਨਾ ਦੇਖਣ ਦੇ ਵਿੱਚ ਹੋਊਗਾ ਜਾਂ ਬਣਿਆ ਵਾ, ਜਿਸ ਤਰ੍ਹਾਂ ਅੱਜ ਡੀਸੀ ਸਾਹਿਬ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈਗਾ ਕੀ ਲੱਗਦਾ ਤੁਸੀਂ ਕੀ ਪਬਲਿਕ ਨੂੰ ਮੈਸੇਜ ਦੇਣਾ ਚਾਹੋਗੇ?
ਜੀ, ਪਬਲਿਕ ਨੂੰ ਜੀ ਜਿੰਨੀ ਦੇਰ ਤੱਕ ਜਲ ਜੀਵਨ ਬਚਾਓ ਮੋਰਚਾ ਤੁਹਾਨੂੰ ਮੈਸੇਜ ਨਹੀਂ ਦਿੰਦਾ ਤੇ ਇਹਨਾਂ ਦੇ ਕਿਸੇ ਭੁਲੇਖਿਆਂ 'ਚ ਨਾ ਰਹਿ ਜਿਆ ਜੇ। ਇਹ ਪਿਛਲੇ 2 ਸਾਲ ਤੋਂ ਜੋ ਕਰਦੇ ਆਉਂਦੇ ਆ, ਇਹ ਅੱਜ ਵੀ ਉਹੀ ਕੁਝ ਕਰ ਰਹੇ ਆ। ਇਹ ਲੋਕਾਂ ਨੂੰ ਥੋੜਾ ਜਿਹਾ ਭਰਮਾ ਰਹੇ ਆ ਜੀ ਵੀ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ। ਅੱਜ ਮੈਨੂੰ ਘੱਟੋ ਘੱਟ 10 ਫੋਨ ਤਾਂ ਵਧਾਈ ਦੇ ਆ ਗਏ ਹੋਣੇ ਆ ਜੀ, ਤੁਹਾਡੀਆਂ ਮੰਗਾਂ ਮੰਨੀਆਂ ਗਈਆਂ। ਪਰ ਜਦੋਂ ਕਿ ਇਹਨਾਂ ਨੇ ਹਜੇ ਤੱਕ ਸਾਨੂੰ ਪ੍ਰਪੋਜ਼ਲ ਦਿੱਤਾ ਹੀ ਕੋਈ ਨਹੀਂ। ਇੱਕ ਮੂੰਹੋਂ ਕਹਿ ਦੇਣਾ, ਇਹਨਾਂ ਦੇ ਮੂੰਹੋਂ ਇਹ ਲਿਖਤੀ ਤੇ ਮੁੱਕਰ ਜਾਂਦੇ ਆ, ਤੇ ਮੂੰਹੋਂ ਕਹੇ ਤਾਂ ਕੌਣ ਮੰਨੂਗਾ ਜੀ ਇਹਨਾਂ ਦਾ?
ਅਸੀਂ ਜਲ ਮੋਰਚਾ ਜੀਵਨ ਜਲ ਜੀਵਨ ਦਾ ਮੋਰਚਾ ਵੱਲੋਂ ਸਰਕਾਰ ਨੂੰ ਇੱਕ ਬੇਨਤੀ ਅਪੀਲ ਕਰਦੇ ਹੈਗੇ ਆ, ਜਿਹੜੀਆਂ ਨਹਿਰਾਂ ਬਣੀਆਂ ਹੋਈਆਂ 40-50 ਸਾਲ ਤੋਂ ਚੱਲ ਰਹੀਆਂ ਹੈਗੀਆਂ, ਇਹਨਾਂ ਨਹਿਰਾਂ ਨੂੰ ਉਸੇ ਤਰ੍ਹਾਂ ਹੀ ਬਣਾਇਆ ਜਾਵੇ, ਕਿਉਂਕਿ ਪਾਣੀ ਥੱਲੇ ਧਰਤੀ ਦਾ ਸਾਰੇ ਸ਼ਹਿਰ ਦਾ ਇਹ TDS ਹੈਗਾ, ਇਹਦੇ ਕਰਕੇ ਨਾਰਮਲ ਹੈਗੀ ਹੈ। ਜੇ ਨਹਿਰਾਂ ਮਤਲਬ ਬੰਦੀ ਹੋ ਜਾਂਦੀ ਹੈਗੀ ਹੈ ਤਾਂ TDS ਦੀ ਮਾਤਰਾ ਉਹਦੀ ਵੱਧ ਜਾਂਦੀ ਹੈਗੀ ਹੈ। ਜਿਹੜੀਆਂ ਬੱਸਾਂ ਇੱਥੋਂ ਚੰਡੀਗੜ੍ਹ ਹੋਰ ਸ਼ਹਿਰਾਂ ਨੂੰ ਜਾਂਦੀਆਂ, ਉਹ ਡਰਾਈਵਰ ਹੀ ਪਾਣੀ ਭਰ ਕੇ ਦੂਰ ਦੂਰ ਤਾਈਂ ਲਿਜਾਂਦੇ ਹੈਗੇ ਆ। ਬਾਈ ਚਾਂਸ ਜੇ ਇਸ ਤਰ੍ਹਾਂ ਕੰਕਰੀਟ ਨਾਲ ਬਣ ਗਈਆਂ, ਜਿਹਦੇ ਸ਼ਹਿਰ ਦੇ ਨੁਕਸਾਨ ਹੋਣਾ ਹੈਗਾ, ਵਾਤਾਵਰਨ ਦਾ ਨੁਕਸਾਨ ਹੋਊ, ਪੰਛੀਆਂ ਦਾ ਨੁਕਸਾਨ ਹੋਊਗਾ, ਉੱਥੇ ਆਸੇ ਪਾਸੇ ਜ਼ਿਲ੍ਹਿਆਂ ਵਿੱਚ ਵੀ ਫਰਕ ਪਊਗਾ ਇਸ ਚੀਜ਼ ਦਾ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹੈਗੇ ਹਾਂ ਕਿ ਇੱਟਾਂ ਦੇ ਨਾਲ ਹੀ ਇੱਟਾਂ ਇਸ ਨਹਿਰ ਨੂੰ ਬਣਾਇਆ ਜਾਵੇ, ਤਾਂ ਕਿ ਇਸ ਤਰ੍ਹਾਂ ਲੋਕਾਂ ਨੂੰ ਹਰਾਸਮੈਂਟ ਨਾ ਹੋਣਾ ਪਵੇ। ਹਾਂ।
ਸਰ, ਅੱਜ ਰੋਸ ਪ੍ਰਦਰਸ਼ਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਰੋਸ ਪ੍ਰਦਰਸ਼ਨ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਫਰੀਦਕੋਟ ਦਾ ਬਹੁਤ ਭਖਵਾਂ ਮਸਲਾ ਹੈ। ਇਹ ਇਕੱਲੇ ਹੁਣ ਫਰੀਦਕੋਟ ਦਾ ਨਹੀਂ ਰਹਿ ਗਿਆ, ਹੁਣ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੈ ਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਪਾਣੀ ਉਹ ਖੋਹਿਆ ਜਾ ਰਿਹਾ। ਤਾਂ ਉਸੇ ਵਾਸਤੇ ਜਿਹੜਾ ਸਾਡੀਆਂ ਨਹਿਰਾਂ, ਜਿਹਦਾ ਸਾਡੀਆਂ ਜੀਵਨ ਹੈ, ਸਾਡੇ ਜੀਵਨ ਦਾ ਆਧਾਰ ਹੈ, ਫਰੀਦਕੋਟ ਦੇ ਲੋਕਾਂ ਦਾ ਖਾਸ ਤੌਰ ਤੇ ਜੀਵਨ ਦਾ ਜਿਹੜੀਆਂ ਨਹਿਰਾਂ ਆਧਾਰ ਹੈਗਾ ਕਿ ਉਹਦਾ ਜਿਹੜਾ ਪਾਣੀ ਦਾ ਰਸਾਓ ਆ, ਉਹਦੇ ਨਾਲ ਹੀ ਸਾਡਾ ਪਾਣੀ ਚੰਗਾ। ਉਹਨੂੰ ਜਿਹੜਾ ਕੰਕਰੀਟੀਕਰਨ ਕੀਤਾ ਜਾ ਰਿਹਾ, ਉਹਦੇ ਵਿਰੋਧ ਵਿੱਚ ਲੋਕਾਂ ਦਾ ਲਗਾਤਾਰ ਇਹ ਰੋਸ ਆ ਜਿਹੜਾ ਉਹ ਲੰਮੇ ਸਮੇਂ ਤੋਂ ਚੱਲ ਰਿਹਾ। ਪਰੰਤੂ ਅਫਸੋਸ ਇਸ ਗੱਲ ਦਾ ਹੈ ਕਿ ਇਸ ਹਲਕੇ ਦੇ ਪ੍ਰਤੀਨਿਧਤਾ ਕਰਨ ਵਾਲੇ ਲੋਕ ਤੇ ਪ੍ਰਸ਼ਾਸਨ ਜਿਹੜਾ ਉਹ ਇਸ ਗੱਲ ਨੂੰ ਨਾ ਸਮਝ ਕੇ ਅਣਜਾਣ ਬਣਿਆ ਬੈਠਾ ਹੈ। ਤਾਂ ਉਹਨਾਂ ਨੂੰ ਇਹ ਲੱਗਦਾ ਕਿ ਲੋਕ ਉਹਨਾਂ ਨੂੰ ਇਸ ਗੱਲ ਦੀ ਕੋਈ ਸਮਝ ਨਹੀਂ, ਅਸੀਂ ਜ਼ਿਆਦਾ ਸਿਆਣੇ ਹਾਂ। ਲੇਕਿਨ ਲੋਕਾਂ ਨੂੰ ਇਹ ਚੀਜ਼ ਦਾ ਬਹੁਤ ਰੋਸ ਹੈ ਕਿ ਜਿਹੜੇ ਲੋਕ ਪਹਿਲਾਂ ਕਹਿੰਦੇ ਸੀ ਅਸੀਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਵਾਂਗੇ, ਤਾਂ ਉਹ ਲੋਕ ਵੀ ਅੱਜ ਇਸ ਕੰਮ ਦੇ ਲਈ ਸਾਡੇ ਆਮ ਸਮਾਜ ਸੇਵੀ ਲੋਕਾਂ ਦੇ ਵਿਰੋਧ ਵਿੱਚ ਆ ਕੇ ਖੜੇ ਹੋ ਗਏ ਨੇ। ਤਾਂ ਤਰ੍ਹਾਂ ਤਰ੍ਹਾਂ ਦੇ ਉਹ ਬਹਾਨੇ, ਤਰ੍ਹਾਂ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਬਿਲਕੁਲ ਅਸਫਲ ਪਹਿਲਾਂ ਹੀ ਹੋ ਚੁੱਕੀਆਂ, ਵੱਖ-ਵੱਖ ਮਾਹਰਾਂ ਦੁਆਰਾ ਅਸਫਲ ਜਿਹੜੀਆਂ ਯੋਜਨਾਵਾਂ ਫੇਲ ਕੀਤੀਆਂ ਜਾ ਚੁੱਕੀਆਂ, ਉਹਨਾਂ ਨੂੰ ਲਾਗੂ ਕਰਨ ਨੂੰ ਫੇਰ ਪ੍ਰਸ਼ਾਸਨ ਜਿਹੜਾ ਪੱਬਾਂ ਭਾਰ ਹੈ, ਪੱਬਾਂ ਭਾਰ ਹੋਇਆ ਫਿਰਦਾ। ਲੇਕਿਨ ਇਹਦੇ ਵਿੱਚ ਫਿਰ ਅਸੀਂ ਸਾਡੇ ਲੋਕਾਂ ਨੂੰ ਇਹੀ ਸਮੂਹ ਬੇਨਤੀ ਹੈ ਕਿ ਇਹ ਯੁੱਧ ਐਡਾ ਛੋਟਾ ਨਹੀਂਗਾ ਜਿੰਨਾ ਤੁਸੀਂ ਸਮਝ ਰਹੇ ਹੋ, ਐਡਾ ਛੋਟਾ ਯੁੱਧ ਨਹੀਂ ਹੈ, ਇਹ ਯੁੱਧ ਬਹੁਤ ਵੱਡਾ ਹੈ। ਇਸ ਕਿਰਪਾ ਕਰਕੇ ਇਹਦੇ ਵਿੱਚ ਲੋਕਾਂ ਦਾ ਸਾਥ ਚਾਹੀਦਾ। ਧੰਨਵਾਦ, ਮਿਹਰਬਾਨੀ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਭ ਨੂੰ ਇਹ ਹੈ ਕਿ ਪਬਲਿਕ ਨੂੰ ਅਜੇ ਵੀ ਬਹੁਤ ਸਮਾਂ ਹੈ, ਜਾਗਰੂਕ ਹੋਣਾ ਚਾਹੀਦਾ। ਜੇਕਰ ਪਬਲਿਕ ਇਸੇ ਤਰ੍ਹਾਂ ਹੀ ਉਹਨਾਂ ਦਾ ਢਿੱਲਾ ਮੱਠਾ ਜੇ ਹੁੰਗਾਰਾ ਰਿਹਾ ਤਾਂ ਪ੍ਰਸ਼ਾਸਨ ਨੇ ਜ਼ਬਰਦਸਤੀ ਜਿਹੜਾ ਇਹ ਲੋਕਾਂ ਦੇ ਜ਼ਬਰ ਜਨਾਹ ਕਰਕੇ ਇਹਨੂੰ ਨਹਿਰਾਂ ਨੂੰ ਪੱਕਾ ਕਰ ਜਾਣਾ, ਜਿਹਦਾ ਮੁੜ ਕੇ ਕਦੇ ਵੀ ਆਪਣੀ ਜ਼ਿੰਦਗੀ 'ਚ ਹੱਲ ਨਹੀਂ ਹੋਣਾ। ਹੁਣ ਮੌਕਾ ਕਿ ਪਬਲਿਕ ਜਾ ਕੇ ਤਾਂ ਜਿਹੜਾ ਜੀਵਨ ਬਚਾਓ ਮੋਰਚਾ ਹੈ, ਜਲ ਜੀਵਨ ਬਚਾਓ ਮੋਰਚਾ, ਇਹਦਾ ਸਾਥ ਦੇਵੇ ਤਾਂ ਕਿ ਅਸੀਂ ਆਪਣਾ ਜਿਹੜਾ ਆਪਣੇ ਮਕਸਦ ਦੇ ਵਿੱਚ ਪੂਰਾ ਹੋ ਸਕੀਏ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਚੰਗਾ ਪਾਣੀ ਦੇ ਸਕੀਏ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਕਹਿਣਾ ਤਾਂ ਇਹ ਚਾਹਾਂਗੇ ਵੀ ਫਰੀਦਕੋਟ ਜਿਸ ਪਾਣੀ ਦੇ ਸਹਾਰੇ ਜੀ ਰਿਹਾ, ਜਿੱਥੋਂ ਪਾਣੀ ਮਿਲ ਰਿਹਾ, ਉਸ ਨਹਿਰਾਂ ਨੂੰ ਸਰਕਾਰ ਜਿਹੜੀ ਕੰਕਰੀਟ ਦੀਆਂ ਬਣਾਉਣ ਜਾ ਰਹੀ ਹੈ। ਔਰ ਫਰੀਦਕੋਟ ਵਾਸੀਆਂ ਦੀ ਇਹੋ ਹੀ ਮੰਗ ਹੈ ਕਿ ਇਹ ਜਿਸ ਤਰ੍ਹਾਂ ਪਹਿਲਾਂ ਇੱਟਾਂ ਦੀਆਂ ਨਾਲ ਬਣੀ ਸੀ, ਉਵੇਂ ਇੱਟਾਂ ਨਾਲ ਇਹਨੂੰ ਬਣਾਇਆ ਜਾਵੇ, ਜਿਹੜੀ ਸੀਪੇਜ ਹੈ ਉਹ ਇਹਦੀ ਚੱਲਦੀ ਰਹੇ, ਕਿਉਂਕਿ ਫਰੀਦਕੋਟ ਦਾ ਜਿਹੜਾ ਵਾਟਰ ਵਰਕਸ ਹੈ ਉਹ ਪੂਰੇ ਫਰੀਦਕੋਟ ਨੂੰ ਪਾਣੀ ਮੁਹੱਈਆ ਨਹੀਂ ਕਰਵਾ ਸਕਦਾ। ਇਸ ਲਈ ਇਹਦੇ ਨਹਿਰਾਂ ਦਾ ਜਿਹੜਾ ਸੀਪੇਜ ਹੈ ਉਹ ਬਹੁਤ ਜ਼ਰੂਰੀ ਹੈ। ਜੇ ਇਹ ਨਹਿਰਾਂ ਕੰਕਰੀਟ ਦੀਆਂ ਬਣ ਗਈਆਂ, ਜਿਸ ਤਰ੍ਹਾਂ 8 ਇੰਚੀ ਜਿਹੜੀ ਲੇਅਰ ਪੈਕ ਬਣ ਰਹੀ ਹੈ, ਤੇ ਉਸ ਨਾਲ ਸੀਪੇਜ ਬਿਲਕੁਲ ਬੰਦ ਹੋ ਜਾਊ ਔਰ ਫਰੀਦਕੋਟ ਦਾ ਜਿਹੜਾ ਪਾਣੀ ਹੈ ਇਹ ਬਹੁਤ ਥੱਲੇ ਚਲਾ ਜਾਊਗਾ। ਔਰ ਫਰੀਦਕੋਟ ਦਾ ਪਾਣੀ ਪਹਿਲਾਂ ਹੀ ਵੈਸੇ ਖਾਰਾ ਹੈ ਤੇ ਜੇ ਹੋਰ ਥੱਲੇ ਚਲਾ ਗਿਆ ਤਾਂ ਬੜੀ ਮੁਸ਼ਕਲ ਹੋਣੀ ਹੈ ਇਸ ਇਲਾਕੇ ਨੂੰ। ਇਸ ਕਰਕੇ ਸਾਰੇ ਫਰੀਦਕੋਟ ਵਾਸੀ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਆ ਵੀ ਇਹ ਨਹਿਰਾਂ ਜਿਹੜੀਆਂ ਇਹ ਪੱਕੀਆਂ ਨਾ ਕੀਤੀਆਂ ਜਾਂ ਕੰਕਰੀਟ ਦੀਆਂ ਨਾ ਬਣਾਈਆਂ ਜਾਣ, ਜੇ ਪੱਕੀਆਂ ਕਰਨੀਆਂ ਤਾਂ ਸਿਰਫ ਇੱਟਾਂ ਦੀਆਂ ਹੀ ਪੱਕੀਆਂ ਕੀਤੀਆਂ ਜਾਣ, ਜਿਹਦੇ ਨਾਲ ਸੀਪੇਜ ਚੱਲਦੀ ਰਹੇ ਔਰ ਫਰੀਦਕੋਟ ਜਿਹੜਾ ਸ਼ਹਿਰ ਹੈ ਇਹਦੇ 'ਚ ਪਾਣੀ ਦੀ ਪ੍ਰੋਬਲਮ ਨਾ ਆਵੇ। ਔਰ ਮੈਂ ਸਾਰੇ ਫਰੀਦਕੋਟ ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਭਾਈ ਸਾਰੇ ਉੱਠ ਕੇ ਆਓ, ਪਾਣੀ ਦਾ ਮਸਲਾ ਹੈ, ਪਾਣੀ ਸਭ ਨੇ ਪੀਣਾ ਹੈ। ਜਿਨ੍ਹਾਂ ਦੇ ਘਰਾਂ 'ਚ ਆਰਓ ਲੱਗੇ ਆ ਉਹ ਇਹ ਨਾ ਸੋਚਣ ਵੀ ਆਰਓ ਜਿਹੜੇ ਆ ਅਸੀਂ ਤਾਂ ਆਰਓ ਦਾ ਪਾਣੀ ਪੀ ਲਾਂਗੇ, ਉਹ ਆਰਓ ਵੀ ਖੜ ਜਾਣੇ ਆ, ਆਰਓ ਵੀ ਤੁਹਾਨੂੰ 10 ਦਿਨਾਂ ਬਾਅਦ ਉਹਦੇ ਫਿਲਟਰ ਪਈਏ ਉਹ ਪਾਉਣਾ ਪਿਆ ਕਰਨਾ। ਇਸ ਕਰਕੇ ਪਾਣੀ ਬਚਾਉਣਾ, ਫਰੀਦਕੋਟ ਵਾਲੀਆਂ ਆਉਣ ਵਾਲੀਆਂ ਪੀੜ੍ਹੀਆਂ ਜੇ ਬਚਾਉਣੀਆਂ ਫਰੀਦਕੋਟ ਵਾਸੀਓ, ਤਾਂ ਸਭ ਨੂੰ ਅਪੀਲ ਹੈ ਹੱਥ ਬੰਨ੍ਹ ਕੇ ਕਿ ਆਓ ਇਸ ਮੋਰਚੇ ਦਾ ਇਹ ਸਾਥ ਦਈਏ। ਇਸ ਕਰਕੇ ਫਰੀਦਕੋਟ ਵਾਸੀ ਘਰਾਂ ਤੋਂ ਨਿਕਲਣ, ਰਜਾਈਆਂ ਤੋਂ ਬਾਹਰ ਆਉਣ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਗਾਲਾਂ ਕੱਢਣਗੀਆਂ ਤੇ ਸਾਡੇ ਬਜ਼ੁਰਗ, ਸਾਡੇ ਵੱਡੇ ਉਦੋਂ ਕਿੱਥੇ ਸੀ ਜਦੋਂ ਫਰੀਦਕੋਟ ਸ਼ਹਿਰ 'ਚ ਨਹਿਰਾਂ ਕੰਕਰੀਟ ਦੀਆਂ ਬਣ ਰਹੀਆਂ ਸੀ, ਉਦੋਂ ਸਾਡੇ ਬਜ਼ੁਰਗ ਕਿੱਥੇ ਸੁੱਤੇ ਰਹੇ। ਇਸ ਮੇਰੀ ਸਾਰੇ ਫਰੀਦਕੋਟ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਹੱਥ ਬੰਨ੍ਹ ਕੇ ਕਿ ਆਓ ਆਪਾਂ ਇਸ ਮੋਰਚੇ ਦਾ ਸਾਥ ਦਈਏ ਔਰ ਆਪਣਾ ਆਉਣ ਵਾਲੀਆਂ ਪੀੜ੍ਹੀਆਂ ਲਈ ਪਾਣੀ ਬਚਾਈਏ।
ਲਗਾਤਾਰ ਹੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸ਼ਹਿਰ ਨਿਵਾਸੀਆਂ ਵੱਲੋਂ। ਤਰਸੇਗਾ ਹਰਿਆਵਲ ਪਾਣੀ ਤੇ ਛਾਵਾਂ ਨੂੰ ਕੰਕਰੀਟ ਦੀਆਂ ਜਿਹੋ ਦੀਆਂ ਨਹਿਰਾਂ।
ਆਜੋ ਜੀ ਕਰਾਚੀ।